ਕੇਂਦਰ ਸਰਕਾਰ ਜੇਕਰ shambhuborder ਤੇ ਖੜੇ ਕਿਸਾਨਾਂ ਉੱਤੇ ਸਾਊਂਡ ਕੈਨਨ ਇਸਤੇਮਾਲ ਕਰਦੀ ਹੈ ਤਾਂ ਬਹੁਤ ਹੀ ਮੰਦਭਾਗੀ ਗੱਲ ਹੋਵੇਗੀ। ਇਸ ਦਾ ਖਮਿਆਜਾ ਕੇਂਦਰ ਸਰਕਾਰ ਨੂੰ ਭੁਗਤਣਾ ਪਵੇਗਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਅੱਜ ਕੀਤਾ।
ਦੇਖੋ, ਕਿਸਾਨਾਂ ਦਾ ਐਜੀਟੇਸ਼ਨ ਚੱਲ ਰਿਹਾ, ਤਕਰੀਬਨ 6 ਦਿਨ ਹੋ ਗਏ ਆ। ਗੱਲਬਾਤ 'ਚ ਕੀ ਹੋਣਾ, ਕੀ ਨਹੀਂ ਹੋਣਾ, ਪਰ ਜਿਹੜੀ ਸਭ ਤੋਂ ਫਿਕਰ ਵਾਲੀ ਗੱਲ ਆ, ਜੋ ਮੇਰੀ ਗੱਲਾਂ ਕਿਸਾਨਾਂ ਨਾਲ ਹੋਈਆਂ, ਕੁਝ ਪੁਲਿਸ ਆਫੀਸਰ ਨਾਲ ਹੋਈਆਂ, ਰਿਟਾਇਰਡ ਫੌਜੀਆਂ ਨਾਲ ਹੋਈਆਂ, ਇਹ ਬਹੁਤ ਹੀ ਵੱਡੀ ਗਲਤੀ ਹੋਊਗੀ ਜੇ ਆ ਜਿਹੜੀ LRAD ਆ, ਜਿਹੜੀ ਲੌਂਗ ਰੇਂਜ ਡਿਵਾਈਸ ਆ, ਜਿਹੜਾ ਸਾਊਂਡ ਕੈਨਨ ਇਹਨੂੰ ਕਹਿੰਦੇ ਆ, ਇਹ ਜੇ ਤੁਸੀਂ ਇਹਨੂੰ ਯੂਜ਼ ਕੀਤਾ, ਮੈਂ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ, ਮੈਂ ਇਹ ਪੈਰਾਮਿਲਟਰੀ ਫੋਰਸਿਸ ਨੂੰ ਕਹਿਣਾ ਚਾਹੁੰਦਾ, ਇਹ ਬਿਲਕੁਲ ਵੀ ਇਹੋ ਜਿਹੀ ਗੁਸਤਾਖੀ ਨਾ ਕਰ ਲਿਓ। ਇਹਦੇ ਬੜੇ ਵੱਡੇ ਨਤੀਜੇ ਭੁਗਤਣੇ ਪੈਣਗੇ ਤੁਹਾਨੂੰ। ਇਸ ਕਰਕੇ ਇਹ ਡਿਵਾਈਸ ਤੁਸੀਂ ਜਿੱਥੇ ਮਰਜ਼ੀ ਇਹਨੂੰ ਯੂਜ਼ ਕਰੋ, ਪਾਕਿਸਤਾਨ ਨਾਲ ਕਰੋ, ਕਿਤੇ ਵੀ ਕਰੋ, ਪਰ ਤੁਸੀਂ ਆਪਣਿਆਂ ਤੇ ਕਿਵੇਂ ਯੂਜ਼ ਕਰ ਲਓਗੇ? ਸਾਨੂੰ ਕੋਈ ਵੱਡਾ ਕਦਮ ਲੈਣਾ ਪਊਗਾ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਗੀ। ਮੈਂ ਅਮਨ ਚ ਸ਼ਾਂਤੀ ਵਾਲੇ ਅਸੀਂ ਲੋਕ ਹਾਂ, ਪਰ ਜੇ ਤੁਸੀਂ ਇਹ ਸਾਡੇ ਕਿਸਾਨਾਂ ਤੇ ਯੂਜ਼ ਕਰੋਗੇ ਤਾਂ ਇਹ ਬਹੁਤ ਵੱਡੀ ਗੱਲ ਤੇ ਬਹੁਤ ਵੱਡੀ ਗੁਨਾਹ ਤੇ ਬਹੁਤ ਵੱਡੀ ਗੁਸਤਾਖੀ ਮੰਨੀ ਜਾਊਗੀ ਤੁਹਾਡੀ। ਧੰਨਵਾਦ।